ਮਾਰਨਾ ਨਹੀਂ ਹੈਗਾ।
ਲੋ ਜੀ ਮਿੱਤਰੋ, ਇੱਥੇ ਕਰਦੇ ਪਏ ਸੀ ਸਫਾਈ ਤੇ ਸਫਾਈ ਕਰਦੇ ਲੱਭ ਗਿਆ
ਇੱਧਰ ਆ, ਇੱਧਰ ਆ।
ਕਿੱਥੇ ਆ, ਕਿੱਥੇ ਆ?
ਸੱਪ। ਹਾਏ, ਕਿੱਥੇ ਆ?
ਇੱਥੇ ਹੀ ਆ ਤੇਰੇ ਪੈਰਾਂ 'ਚ।
ਓਏ, ਕਿੱਥੇ?
ਇੱਧਰ ਆ ਜਾ ਨਾ, ਮੈਂ ਮੋਸਾ ਖਿੱਚਣਾ, ਆਪੇ ਆ ਜਾਂਦਾ।
ਕਿੱਥੇ ਆ ਸਾਰ ਤੇ?
ਮੈਂ ਇੱਧਰ ਆਵਾਂ?
ਇੱਧਰ ਆ ਮੇਰੇ ਗੋਰੇ, ਤੂੰ ਆਪਣੀ ਮਾਲ ਚੱਲ।
ਲੱਭਣ ਦੇ ਉਹ ਇਹ ਭੱਜ ਗਿਆ ਤੇ ਫੇਰ
ਥੱਲੇ ਬੈਠਾ ਵਾ ਇਹਦੇ ਯਾਰ।
ਦੌੜ ਪਿਆ ਤੇ ਫੇਰ
ਗੋਰੇ, ਤੂੰ ਉੱਧਰ ਜਾਣ ਦੇ।
ਮੈਂ ਉੱਧਰ ਜਾਵਾਂ ਤੇਰੇ ਵੱਲ?
ਆ ਇੱਧਰ ਆ ਜਾ ਨਿੱਕਾ ਤੂੰ।
ਉਹ ਭਾਵੇਂ ਇੱਧਰ ਨੂੰ ਆ ਜਾ, ਰੁਕ ਜਾ, ਰੁਕ ਜਾ, ਮੈਂ ਲੰਘ ਲੈਂਦੇ। ਹਾਂ,
ਕੀ ਕਰਨਾ ਕੀ ਇਹਨੂੰ ਫਿਰ ਮੈਂ?
ਤੂੰ ਉੱਧਰ ਨਹੀਂ ਜਾਣ ਦੇਣਾ, ਕੋਲੀ ਵਾਲ ਬਾਹਰ ਨੂੰ ਚੱਲ ਜੇ ਤੇ ਚੱਲ ਜੇ।
ਇਹਦੇ ਥੱਲੇ ਆ ਲੱਕੜ ਦੇ ਥੱਲੇ ਸੱਪ ਹੈ। ਸਫਾਈ ਕਰਦੇ ਪਈ ਹੁਣ ਸੱਪ ਦੌੜਨਾ ਵੇਖਿਓ ਸੱਪ ਨੇ ਹੁਣ ਚੈੱਕ ਕਰਿਓ ਤੁਸੀਂ।
ਫੜ ਫੜ ਫੜ, ਇਹਨਾਂ ਫੜ। ਉਹ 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 ਨਾ ਉਹ ਨਾ ਮੋਛੇ ਨਾਲ।
ਕਿਹਨੂੰ? ਉਹ ਇਹਨੂੰ ਫੜ ਲੈਣਾ ਮੋਸੇ 'ਚ।
ਉਹ ਮੂਸਾ, ਉਹ ਵਿਖਾ ਕਿੰਨੀ ਕਿੰਨੀ ਮੋਟੀ ਲੱਕੜਾਂ ਉਹਨਾਂ ਸਾਈਡ ਤੇ ਕਰ।
ਤੂੰ ਕਾਹਦੇ ਲਈ ਕਰਨਾ ਆਵੇ?
ਹਾਂ, ਹੈ ਕਿੱਥੇ ਹੈ? ਲੱਭਣ ਤਾਂ ਮਾਸਾ ਵੀ ਨਹੀਂ ਡਿਆ।
ਆਵੇ
ਮਾਂ, ਕਿੱਥੇ ਆ? ਕਿੱਥੇ ਆ?
ਆਵੇ
ਕਿੱਥੇ ਆ?
ਆਈ ਆਈ ਆਈ।
ਓਏ,
ਆ, ਬੜਾ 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 ਵੱਡਾ ਈ ਓ।
ਇਹ ਤੇ ਬੜਾ ਵੱਡਾ ਸੱਪ। ਉਹ ਵੜ ਗਿਆ ਈ ਉਹ।
ਓਏ,
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਵੜਨ ਦੇ, ਵੜਨ ਦੇ।
ਉਹ ਮੋਟ ਬੜ ਬੜਾ ਤਗੜਾ। ਰੋਡ ਤੇ ਆ, ਰੋਡ ਤੇ ਵੜਿਆ ਆਈ ਪੂਛ ਉੱਤੇ
ਹਾਏ ਪੂਛ।
ਰੋਡੇ ਰੋਡੇ ਥੋੜਾ ਵਾ ਥੱਲੇ ਟੋਇਆ ਜਿਹਾ।
ਇਹਦੇ ਥੱਲੇ ਹੀ ਹੈ, ਥੱਲੇ ਹੀ ਹੈ।
ਬੜਾ ਤਗੜਾ ਸੱਪ ਭਾਈ।
ਬੜਾ ਵੱਡਾ ਇਹਦੇ।
ਆਈ ਆ ਬਾਹਰ ਪੂਛ। ਤੈਨੂੰ ਪਾਣੀ ਨੀ ਪੀਣ ਦੇਗਾ ਘੁੱਟ ਵੀ। ਮਾਰਨਾ ਨਹੀਂ ਹੈ।
ਮਾਰਨਾ ਨਹੀਂ ਅਸੀਂ।
ਮਾਰਨਾ ਕਿਉਂ ਆ?
ਲੈ,
ਉੱਤੇ ਮਿੱਟੀ ਮਾਟੀ ਸੁੱਟ ਕੇ ਪੂਰ ਦੇ ਉਹਨੂੰ ਤਾਂ।
ਐਵੇਂ ਪੂਰ ਦੋ,
ਐਵੇਂ ਹੀ?
ਹਾਂ।
ਦਿਮਾਗ ਖਰਾਬ ਹੈ ਤੇਰਾ।
ਉਹ ਕਿੰਨਾ ਵੱਡਾ ਸੱਪ ਸੀ ਹਨਾ। ਆ ਗਾਡਰ ਦੇ ਥੱਲੇ ਵੜਿਆ, ਗਾਡਰ ਦੇ ਥੱਲੇ।
ਕੋਈ ਗੱਲ ਨਹੀਂ, ਉਹ ਵੀ ਕੱਢ ਲੈਂਦੇ ਆ।
ਜਿਹੜੀ ਉੱਧਰ ਚੱਲ ਜਾਣਾ, ਇੱਧਰ ਨੂੰ ਆਣਾ ਹੀ, ਵੇਖੀ ਖਾਲੀ ਜਗ੍ਹਾ ਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆਹ ਪੂਛ ਬਾਹਰ ਆ ਗਈ।
ਪਾਣੀ ਦਾ ਘੁੱਟ।
ਉਹ ਕੁਛ ਨਹੀਂ ਹੋ ਗਿਆ।
ਹੋ ਕਿ ਬਹੁਤ ਵੱਡਾ ਸੀ।
ਤੈਨੂੰ ਲੈਟਰ ਦਿੱਤਾ?
ਪੂਛ ਤੇ ਮਾੜਾ ਜਿਹਾ ਕਰਾਂ।
ਨਹੀਂ ਨਹੀਂ, ਆਪੇ ਚੱਲ ਜਾਣਾ ਉਹਨੇ, ਗਾਂਹ ਨੂੰ ਜਾਣ ਡਿਆ ਗਾਡਰ ਥੱਲੇ।
ਤੇ ਇੱਥੇ ਆ ਸਾਡੇ ਬਾਬੇ ਦੀ ਜਗ੍ਹਾ ਤੇ ਇੱਥੇ ਫਿਰ ਸੱਪ ਆ ਤੇ ਆਪਾਂ ਸੱਪ ਨਹੀਂ ਮਾਰਦੇ, ਕਿਉਂਕਿ ਸਾਡੀ ਬੇੜੀ ਵੀ ਹੈਗੀ ਆ ਇੱਥੇ ਤੇ ਬਾਵੇ ਦੀ ਜਗ੍ਹਾ ਤੇ ਫਿਰ ਆਪਾਂ ਸੱਪਾਂ ਨੂੰ ਨਹੀਂ ਮਾਰਦੇ। ਤੇ ਹੁਣ ਸੱਪ ਜਿਹੜਾ ਇਹਦੇ ਥੱਲੇ ਵੜ ਚੁੱਕਾ, ਪਰ ਕੱਢਣਾ ਤਾਂ ਪੈਣਾ ਹੀ ਹੈ ਇੱਥੋਂ, ਕਿਉਂਕਿ ਇੱਥੇ ਫਿਰ ਡੰਗਰ ਡੁੰਗਰ ਵੀ ਹੈਗੇ ਆ, ਨਾਲੇ ਆਪਾਂ ਵੀ ਇੱਥੇ ਕੰਮ ਕਰੀਦਾ ਤੇ ਫਿਰ ਕਿਸੇ ਦੇ ਲੜ ਨਾ ਜਾਵੇ।
ਆਹ ਵਾਟਰ ਥੱਲੇ ਹੀ।
ਕੋਈ ਨਹੀਂ, ਕੋਈ ਨਹੀਂ, ਕੱਢ ਉਹ ਵੇ ਉਧਰ ਚੁੱਕਿਆ ਜਾਣਾ ਕੋਈ।
ਆ ਆ ਚੁੱਕ ਕੇ ਇੱਧਰ ਮਾਰ ਦੇ, ਮੇਰਾ ਮਾਰ ਦੇ ਇੱਧਰ। ਸਬਜ਼ੀ ਆਈ, ਇੱਧਰ ਵੱਲ ਮਾਰ, ਚੁੱਕ ਕੇ ਮਾਰ ਦੇ।
ਤੋ ਭਲੀ ਹੋ ਜੇ।
ਬਸ ਉਹਨੂੰ ਪਿੱਛੇ ਚੁੱਕ ਕੇ।
ਤੁਸੀਂ ਬਸ ਵੇਂਹਦੇ ਰਹੋ ਕਿ ਹੁਣ ਆਪਾਂ ਸੱਪ ਕਿੱਦਾਂ ਕੱਢਣਾ।
ਮੈਂ ਭੱਜਣਾ ਕਿੱਧਰ ਨੂੰ ਆ?
ਆ ਵੜ ਗਿਆ ਕੱਖਾਂ 'ਚ।
ਹੁਣ ਆਏ ਨੇ ਇੱਧਰ ਨੂੰ ਬੇੜੀ ਵਾਲੇ ਬੰਨੇ। ਗਿਆ ਕਿੱਥੇ ਆ?
ਆ ਵੜ ਗਿਆ ਇੱਥੇ।
ਇਹਨੇ ਇੱਧਰ ਨੂੰ ਹੀ ਆਣਾ, ਇੱਧਰ ਨੂੰ ਜਾਣਾ ਵੇਖੀ ਇਹਨੇ।
ਕਿੱਧਰ ਨੂੰ? ਆਹੋ, ਕੀ ਕਰਨਾ ਕੀ ਆ?
ਡੰਡਾ ਭਾਣਾ ਫੜਾ ਕੋਈ ਹੋਰ।
ਤੂੰ ਆ ਗਾਡਰ ਖਿੱਚ ਪਰੇ ਨੂੰ ਮਸਾ,
ਇੱਥੇ ਵੜਿਆ ਹੋਇਆ ਗਾਈਜ਼, ਉਹਨੇ ਆਣਾ ਮੇਰੇ ਵੱਲ ਨੂੰ ਹੀ ਆ, ਮੈਨੂੰ ਭੱਜਦੀ ਨੂੰ ਰਾਹ ਨੀ ਲੱਭਣਾ।
ਗਾਡਰ ਖਿੱਚ ਆਪਣੇ ਵੱਲ ਨੂੰ।
ਹੈ ਵੀ ਬੜਾ ਮੋਟਾ ਤੇ ਬੜਾ ਵੱਡਾ ਸੀ।
ਛੋਟਾ ਨਹੀਂ ਤਾਂ ਇੱਕ
ਕੀ ਸੁੱਟਾਂ?
ਡੰਡਾ
ਕੀ ਕਰਨਾ ਡੰਡਾ ਤੂੰ? ਇੱਥੇ ਬਹਿ ਗਿਆ, ਉਹ ਵੜ ਗਿਆ ਵਿੱਚ।
ਕਿਆ ਵਿੱਚ ਵੜ ਗਿਆ। ਤੂੰ ਖਿਆਲ ਤੇ ਤੇ ਭੱਜਿਆ ਨਹੀਂ ਜਾਣਾ।
ਕਿੱਧਰ ਭੱਜਣਾ?
ਇੱਥੇ ਵੜ ਗਿਆ ਨਾ ਰੋਡੇ 'ਚ ਯਾਰ।
ਰੋਡ ਤੇ ਬਰਤਨ ਤੇ ਆਉਣਾ
ਟੋਇਆ ਨਾ, ਇਹ ਤੇ ਬੜੀ ਲੰਬਾ ਟੋਇਆ।
ਆਈ ਆਈ ਆਈ।
ਕੋਈ ਲੱਭ ਗਿਆ? ਕਿੱਥੇ ਆ?
ਨਹੀਂ ਚੁੱਕ ਦੇ ਤਾਂ ਉਹਨੂੰ ਉਦਾਂ ਹੀ ਥੱਲੋਂ ਥੱਲੋਂ ਪਾ ਕੇ।
ਇਹਨੇ ਪਰੇ ਵੜ ਗਿਆ ਤੇ ਫਿਰ ਉਧਰ ਵੜ ਆਈ।
ਕਿੱਥੇ?
ਬਹੁਤ ਸੁਣਿਆ।
ਨੂੰ ਉੱਧਰ ਭਜਾਣਾ ਫਿਰ।
ਓਏ ਓਏ, ਮਾਤਾ ਰਾਣੀ।
ਇੱਥੇ
ਉਹ ਓਏ, ਉਹ ਪੂਛ ਓਏ, ਆਹੋ ਆਈ ਆ। ਉਹ ਡੈਡੀ ਵਿੱਚ ਵੜਿਆ ਈ ਓ।
ਐਡ ਮੜ ਆ ਗਈ।
ਅਗਾਂਹ ਨੂੰ ਜਾ ਲਿਆ।
ਓਏ ਓਏ ਓਏ, ਚੁੱਕ ਦੇ ਇਹਨੂੰ, ਚੁੱਕ ਕੇ ਉਧਰ।
ਓਏ, ਉਹ ਵੜ ਗਿਆ ਫੇਰ ਗਾਂਹ।
ਕੋਈ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਇਹ ਤੇ ਬੜਾ ਵੱਡਾ ਨਹੀਂ।
ਗਾਂਹ ਬੜੀ ਜਾਣ ਫਿਰ।
ਉਹ ਵੜ ਜਾਂਦੇ, ਚੁੱਕ ਕੇ ਬਾਹਰ ਕੱਢ ਦੇ ਇਹਨੂੰ ਨਾ, ਚੁੱਕ ਕੇ ਬਾਹਰ ਕੱਢ ਦੇ।
ਉੱਤੋਂ ਲਾ ਦੋ। ਬੇੜੀ ਚੱਲ ਜਾਏਗਾ, ਬੇੜੀ ਚੱਲ ਜਾਏਗਾ ਆਪੇ ਜਾਂਦਾ। ਲੱਭ ਆਪਣੀ ਜਗ੍ਹਾ, ਆਪਣੀ ਜਗ੍ਹਾ ਤੇ ਜਾਏ ਸੋ ਤੇ ਜਾਂ ਤੇ ਜਾਣ ਦੋ ਉਹਨੂੰ ਆਪਣੀ ਜਗ੍ਹਾ ਤੇ।
ਜਾਂਦੇ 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 ਨੂੰ ਜਾਂਦੇ ਜਾਂਦੇ।
ਆਓ ਜਾਂਦੇ ਹੀ ਆ। ਹੋਈ ਓਏ ਓਏ ਓਏ,
ਮਾਰਨ ਨੂੰ ਤੇ ਹੁਣੇ ਮਾਰ ਦੇ ਮਾਰ।
ਜੇ ਮਾਰਦਾ ਨਹੀਂ ਨਾ।
ਮਾਰਨਾ ਨੀ, ਬਿਲਕੁਲ ਨੀ ਮਾਰਨਾ।
ਉਹ ਕਿੰਨਾ ਵੱਡਾ ਈ।
ਹਾਏ ਹਾਏ,
ਏ ਚਾਚਾ, ਵੇਖੀ ਸੱਪ। ਚਾਚਾ, ਵੇਖ ਕਿੰਨਾ ਦੋ ਤਿੰਨ ਮੀਟਰ ਹੀ ਉਹ।
ਦੋ ਦਿਨ ਨਹੀਂ
ਚੱਲ।
ਮੁੰਡੇ ਮੁੜ ਕੇ
ਇੱਧਰ ਨੂੰ ਨਾ ਨਾ ਆ। ਕੰਧ ਤੇ ਚੜਦਾ ਪਿਆ।
ਜਾਓ ਜਾਓ, ਆਪਣੀ ਬੇੜੀ 'ਚ ਜਾਓ।
ਡੰਡੇ ਤੇ ਲਮਕਾ ਨੂੰ ਬਾਲਣ ਚ ਵੜ ਜਨੇ ਬਾਲਣ ਚ।
ਜਾ।
ਚਾਚੀ ਓਏ, ਚਾਚੀ ਸੱਪ, ਚਾਚੀ ਸੱਪ ਵੇਖ ਕਿੰਨਾ ਵੱਡਾ ਈ ਉਹ। ਓਏ ਕੰਧ ਨਾਲ ਓਏ
ਉਹ ਵੀ ਅੱਦਾਂ ਦੇ ਕਾ।
ਇਹ ਦੂਜਾ ਵਾ, ਇਹ ਉਹ ਨਹੀਂ ਹੈਗਾ, ਲੜਨ ਵਾਲਾ ਨਹੀਂ ਹੈਗਾ।
ਏ।
ਹਾਂ, ਲੜਨ ਵਾਲਾ ਨਹੀਂ।
ਨਹੀਂ, ਦੂਜਾ ਵਾ।
ਓਏ ਓਏ, ਓਹ ਆ ਗਈ ਉਹ।
ਹਾਈ ਹਾਈ, ਵੱਡੇ ਨੂੰ ਕੋਈ ਪੈ ਗਿਆ।
ਉਹ ਨਹੀਂ ਪੈਂਦਾ ਬੱਜਣਾ,
ਉਹ ਕਿੱਦਾਂ ਚੁੱਕਣ ਡਈ ਉਹ ਪੂਛ।
ਉਹ ਨਹੀਂ ਹੁੰਦਾ। ਸਮਾਂ ਪਰੇ ਜਾ, ਉਧਰ ਮਾਰਨਾ ਮੈਂ ਚੁੱਕ ਕੇ।
ਤੇ ਸਾਡੇ ਉੱਤੇ ਗੁੜ ਦੀ
ਤੇ ਮਾਰਨਾ ਨਹੀਂ ਹੈਗਾ।
ਇੱਕ ਇੱਕ ਵਾਰੀ ਮਾਰਿਆ ਸੀ ਨਾ।
ਗਾਈ ਖੋਲ ਕਿੱਧਰ ਲੈ ਆ, ਗਾਈ ਤੇ ਲੜ ਜੇ।
ਸਿਰ ਚੁੱਕਦਾ ਅਗਲਾ।
ਚੱਲ ਚੱਲ।
ਬਾਬਾ ਜੀ, ਚਲੋ ਟਾਈਮ ਨਾਲ ਉਧਰ ਨੂੰ।
ਤੇ ਐਵੇਂ ਚਲੋ ਆਪਣੇ ਘਰਾਂ ਨੂੰ, ਘਰ ਉਹਦਾ ਉੱਧਰ ਆ ਤੇ ਉੱਧਰ ਜਾ ਰਹੀ ਆ।
ਚਲੋ ਚਲੋ।
ਆਏ।
ਇਹ ਫੜੋ ਕਿੱਦਾਂ ਪੈਂਦਾ ਗੋ।
ਚਲੋ।
ਬਾਬਾ ਜੀ, ਉਧਰ ਨੂੰ ਚੱਲ ਜਾਓ, ਉਧਰ ਨੂੰ ਸਫਾਈ ਕਰਨੀ ਆਈ।
ਉਹ ਕਿੱਦਾਂ ਵੇਖਣ ਡਿਆ, ਮੇਰਾ ਵਾਲੇ ਵੇਖਣ ਡਿਆ ਵਾ।
ਗੋਰ
ਡੈਡੀ ਵਾਲੇ ਵੇਖਣ ਡਿਆ।
ਨਹੀਂ ਆ ਗਿਆ ਕਿ ਕਿੰਨਾ ਉੱਚਾ ਹੋਇਆ ਯਾਰ, ਵੇਖੋ ਬੈਠਾ ਵਾ।
ਬਾਬਾ ਜੀ, ਚਲੋ। ਵੇਖੀ।
ਬਾਬਾ ਲੱਭਣ ਦੀ ਤੇ ਲੜ ਗਿਆ ਤੇਰੇ ਬਾਬਾ ਕੱਢ ਦੇਣਾ ਨੇ।
ਆ ਬਾਬਾ ਵੇ, ਆ ਕਿੰਨਾ ਉੱਚਾ ਹੋ ਵੇਖਣ ਡਿਆ ਵੇ, ਉਹ ਉੱਚੀ ਜੇ ਹੋਵੇ।
ਬਾਬਾ ਜੀ, ਚਲੋ, ਸਫਾਈ ਕਰਨੀ ਹੈ ਅਸੀਂ।
ਬਾਬਾ ਹਿਸਾਬ ਲਾਉਣ ਡਿਆ ਵੀ ਕੀ ਪ੍ਰੋਗਰਾਮ ਚੱਲਣ ਡਿਆ ਉੱਥੇ।
ਥੱਕਦਾ ਨਹੀਂ ਵੇ ਕਿੱਦਾਂ ਕਿੰਨੀ ਦੇਰ ਵੇਲਾ। ਡੈਡੀ ਗਾਂਹ ਮਾਰ ਕੇ ਚੁੱਕ ਕੇ ਮਾਰ ਇਹਨੂੰ ਪਿਆ ਉੱਧਰ ਡੰਡ ਤੋਂ ਡਿਆ।
ਮੈਂ ਡਰਨ ਨਹੀਂ ਡਿਆ, ਮੈਂ ਕਿਹਾ ਇਹਦੀ ਸੱਟ ਲੱਗ ਜਾਣੀ, ਮੈਂ ਤਾਂ ਕਹਿਣ ਡਿਆ।
ਸੱਟ ਕਾਹਦੀ ਲੱਗ ਜਾਣੀ?
ਚੱਲ ਜੀ ਆਪੇ ਚੁੱਪ ਕਰਕੇ ਜਾਂ ਬੇੜੀ ਦੇ ਬਹਿ ਜਾ ਕੇ ਉੱਥੇ।
ਓਏ, ਆ ਗਈ
ਆਉਣੀ ਓਏ।
ਆਉਂਦਾ ਨਹੀਂ ਬਾਹਰ ਦਾ।
ਬਾਬਾ।
ਜੇ ਗੱਲ ਨਾ ਪਾਣਾ ਬੀਬੀ ਭਾਈ ਯਾਰ।
ਬੇੜੀ ਉਹ ਵੀ ਫਿਰ।
ਬਾਬਾ ਜੀ, ਗੁੱਸਾ ਨਾ ਕਰੋ।
ਚੱਲ ਫਿਰ ਚੱਲ। ਮੈਂ ਤੈਨੂੰ ਕਹਿਣ ਡਿਆ ਵੀ ਜਾ, ਚੱਲ ਜਾ, ਚੱਲ ਜਾ।
ਗੁੱਸਾ ਨਹੀਂ ਕਰੀਦਾ ਹੁੰਦਾ। ਆ ਗਿਆ ਹੀ ਇਧਰ ਨੂੰ। ਇੱਟਾਂ 'ਚ ਵੱਜਣਾ ਨੇ, ਇੱਟਾਂ 'ਚ। ਬਾਬਾ ਵੀ ਨਾ।
ਹਾਂ, ਮੈਂ ਦੋ ਘੰਟੇ ਰਹਿ ਗਏ।
ਭਰਾ ਡਰ ਲੱਗਦਾ ਪਾਪਾ ਨੂੰ ਮੈਨੂੰ ਪਤਾ।
ਤੇ ਮਾਰੀ ਨਾ ਜਿਹੜੇ ਮਾਰੀ ਜੇ ਮਾਰਨਾ ਹੁੰਦਾ ਤਾਂ ਉਹਨੂੰ ਕਦੋਂ ਦਾ ਮਾਰ ਦੇਣਾ।
ਜੈ ਬਾਬੇ।
ਹਿਸਾਬ ਨਾਲ ਮਰ ਜਾਣਾ।
ਹਾਏ, ਕੁਛ ਹੋਤ ਨਹੀਂ ਗਿਆ ਉਹਨੂੰ। ਫੜ ਲੈ, ਫੜ ਲੈਣੇ, ਘਰ ਚੱਲਦੇ। ਤੇ ਹੁਣ ਅਸੀਂ ਚੱਲੇ ਆ ਬੈਂਕ 'ਚ। ਬੈਂਕ 'ਚ ਮੈਂ ਆਪਣਾ ਨੰਬਰ ਚੇਂਜ ਕਰਵਾਉਣਾ ਸੀ, ਨਵਾਂ ਨੰਬਰ ਕਢਵਾਇਆ ਸੀ ਕੋਲ। ਤੇ ਸੱਪ ਤੇ ਅਸੀਂ ਭੇਜਤਾ ਵਾ, ਜਾਣ ਦਾ ਨਾਂ ਹੀ ਨਹੀਂ ਲੈਂਦਾ ਸੱਪ ਤੇ। ਤੇ ਹੁਣ ਆਪਾਂ ਚੱਲੇ ਆ ਬੈਂਕ 'ਚ। ਹੁਣ ਜਾ ਕੇ ਚਾਰ ਵਜੇ ਆ, ਪੰਜ ਵਜੇ ਤੱਕ ਹੁੰਦਾ ਵਾ ਤੇ I hope number ਜਿਹੜਾ ਚੇਂਜ ਹੋ ਜਾਊਗਾ। ਹੁਣ ਡੈਡੀ ਨੇ ਸਫਾਈ ਸਫਾਈ ਕਰਨਗੇ। ਲੋ ਜੀ, ਅਸੀਂ ਪਹੁੰਚ ਚੱਲੇ ਆ ਤੇ ਇੱਥੇ ਆ ਸਾਡਾ ਬੈਂਕ, ਪੰਜਾਬ ਨੈਸ਼ਨਲ ਬੈਂਕ।